ਕੱਲ੍ਹ ਲੁਧਿਆਣਾ ਪੱਛਮੀ ਦੇ ਵਿੱਚ ਜਿਹੜੀ ਜਿਮਨੀ ਚੋਣ ਹੋ ਕੇ ਹਟੀ ਆ, ਉਸ ਬਾਰੇ ਜਿਹੜੀ ਵਿਚਾਰ ਚਰਚਾ ਆਪਾਂ ਤੁਹਾਡੇ ਨਾਲ ਚੰਦ ਕੁ ਮਿੰਟ ਕਰਨੀ ਆ। ਲੁਧਿਆਣਾ ਪੰਜਾਬ ਦੀ ਹੈਗੀ ਹੈ ਜਿਹੜੀ ਉਹ ਆਰਥਿਕ ਰਾਜਧਾਨੀ ਹੈ। ਪੰਜਾਬ ਦਾ ਇੱਕ ਸੈਂਟਰ ਪੁਆਇੰਟ ਹੈਗਾ ਲੁਧਿਆਣਾ। ਲੁਧਿਆਣਾ ਪੱਛਮੀ ਤੋਂ ਪਹਿਲਾਂ ਆਮ ਆਦਮੀ ਪਾਰਟੀ ਦੇ ਐਮਐਲਏ ਗੋਗੀ ਜੀ ਦੀ ਮੌਤ ਤੋਂ ਬਾਅਦ ਇਹ ਜਿਹੜੀ ਸੀਟ ਹੈਗੀ ਆ, ਉਹ ਖਾਲੀ ਹੋਈ ਸੀ। ਹਮੇਸ਼ਾ ਜਦੋਂ ਜਿਮਨੀ ਚੋਣ ਹੁੰਦੀ ਹੈ ਤੇ ਟੱਕਰ ਹੈਗੀ ਆ ਉਹ ਕਾਂਟੇ ਦੀ ਹੁੰਦੀ ਆ ਤੇ ਜਿਹੜੀ ਮੌਜੂਦਾ ਸਰਕਾਰ ਹੁੰਦੀ ਆ, ਉਹ ਵਕਾਰ ਦਾ ਸਵਾਲ ਹੁੰਦੀ ਆ ਉਹ ਸੀਟ ਮੌਜੂਦਾ ਸਰਕਾਰ ਦੇ। ਪਿਛਲੇ ਪੰਜਾਬ ਦੇ ਇਤਿਹਾਸ ਤੇ ਝਾਤ ਮਾਰੀਏ ਤਾਂ ਬਹੁਤਾਤ ਜਿਹੜੀ ਜਿਮਨੀ ਚੋਣਾਂ ਹੋਈਆਂ, ਉਹ ਜਿਹੜੀਆਂ ਮੌਜੂਦਾ ਸਰਕਾਰਾਂ ਹੁੰਦੀਆਂ, ਉਹ ਜਿੱਤਦੀਆਂ ਆਈਆਂ। ਪਰ ਚਾਰ ਪੰਜ ਇਹੋ ਜਿਹੇ ਮੁਕਾਬਲੇ ਰਹੇ ਆ ਜਿਨ੍ਹਾਂ ਦੇ ਵਿੱਚ ਜਿਹੜੀ ਵਿਰੋਧੀ ਧਿਰ ਹੁੰਦੀ ਆ, ਉਹ ਜਿਮਨੀ ਚੋਣਾਂ ਦੇ ਵਿੱਚ ਹੈਗੀ ਜਿਹੜੀ ਬਾਜੀ ਮਾਰ ਜਾਂਦੀ ਆ। ਬਹੁਤ ਚਰਚਿਤ ਜਿਹੜੀਆਂ ਪਿਛਲੀਆਂ ਚੋਣਾਂ, ਜਿਮਨੀ ਚੋਣਾਂ ਹੋਈਆਂ, ਉਹਦੀ ਬਹੁਤ ਹੀ ਚਰਚਾ ਮਨਪ੍ਰੀਤ ਸਿੰਘ ਬਾਦਲ ਜਦੋਂ ਗਿੱਦੜਬਾਹੇ ਤੋਂ ਜਿਮਨੀ ਚੋਣ ਲੜੇ ਸੀ ਤੇ ਬੇਅੰਤ ਸਿੰਘ ਦਾ ਰਾਜ ਸੀਗਾ ਤੇ ਪ੍ਰਕਾਸ਼ ਸਿੰਘ ਬਾਦਲ ਜੀ ਨੇ ਟਿਕਟ ਹੈਗੀ ਜਿਹੜੀ ਉਹ ਮਨਪ੍ਰੀਤ ਨੂੰ ਅਕਾਲੀ ਦਲ ਵੱਲੋਂ ਦਿੱਤੀ ਸੀ ਤੇ ਉਹ ਬਹੁਤ ਹੀ ਵੱਡੀ ਚੋਣ ਸੀਗੀ ਜਿਹੜੀ ਜਿਮਨੀ ਚੋਣ ਪੰਜਾਬ ਦੇ ਵਿੱਚ ਹੋਈ ਆ। ਹਰ ਘਰ ਘਰ ਦੇ ਵਿੱਚ ਉਦੋਂ ਦੋਵਾਂ ਪਾਰਟੀਆਂ ਦੇ ਲੀਡਰ ਪਹੁੰਚੇ ਸੀ। ਬੇਅੰਤ ਸਿੰਘ ਖੁਦ ਡੇਰੇ ਜਿਹੜਾ ਗਿੱਦੜਬਾਹਾ ਦੇ ਵਿੱਚ ਲਾਏ ਸੀ ਤੇ ਫਿਰ ਵੀ ਕਾਂਗਰਸ ਨੂੰ ਹੈਗਾ ਜਿਹੜਾ ਉਹ ਹਾਰ ਦਾ ਮੂੰਹ ਉੱਥੇ ਦੇਖਣਾ ਪਿਆ ਸੀ। ਉਸ ਤੋਂ ਬਾਅਦ ਪਿਛਲੇ ਸਮੇਂ ਹੈਗਾ ਜਿਹੜਾ ਸੰਦੀਪ ਸੰਧੂ ਤੇ ਇਆਲੀ ਦੀ ਜਿਹੜੀ ਇਲੈਕਸ਼ਨ ਹੋਈ ਸੀ ਜਿਮਨੀ ਚੋਣ, ਉਸ ਦੇ ਵਿੱਚ ਵੀ ਇਆਲੀ ਨੇ ਜਿੱਤ ਪ੍ਰਾਪਤ ਕੀਤੀ। ਤੇ ਉਸ ਤੋਂ ਬਾਅਦ ਜਿਹੜਾ ਗਿੱਦੜਬਾਹਾ ਦੇ ਵਿੱਚ ਪੰਜਾਬ ਕਾਂਗਰਸ ਦੇ ਪ੍ਰਧਾਨ ਅਮਰਿੰਦਰ ਰਾਜੇ ਵੜਿੰਗ ਦੀ ਜਿਹੜੀ ਐਮਪੀ ਬਣਨ ਤੋਂ ਬਾਅਦ ਸੀਟ ਖਾਲੀ ਹੋਈ ਸੀ, ਉਸ ਤੇ ਜਿਮਨੀ ਚੋਣ ਹੋਈ ਤੇ ਉਹ ਜਿਮਨੀ ਚੋਣ ਦੇ ਸਮੇਂ ਮੌਜੂਦਾ ਸਰਕਾਰ ਜਿਹੜੀ ਹੁਣ, ਸੌਰੀ, ਆਮ ਆਦਮੀ ਪਾਰਟੀ, ਆਮ ਆਦਮੀ ਪਾਰਟੀ ਨੇ ਵੰਨੀਓਂ ਕੈਂਡੀਡੇਟ ਡਿੰਪੀ ਢਿੱਲੋਂ ਨੇ ਇਸ ਜਿਮਨੀ ਚੋਣ ਦੇ ਵਿੱਚ ਜਿਹੜਾ ਹੈ ਉਹ ਜਿੱਤ ਹਾਸਲ ਕੀਤੀ। ਗੱਲ ਫਿਰ ਆਪਾਂ ਮੁੜਦੇ ਆਂ ਲੁਧਿਆਣਾ ਪੱਛਮੀ ਦੇ ਵੱਲ। ਲੁਧਿਆਣਾ ਇੰਡਸਟਰੀਅਲ ਏਰੀਆ, ਹੱਬ ਹੈਗੀ ਇੰਡਸਟਰੀ ਦੀ ਲੁਧਿਆਣਾ। ਲੁਧਿਆਣੇ ਦਾ ਫੋਕਸ, ਸੈਂਟਰ ਦਾ ਵੀ ਫੋਕਸ ਲੁਧਿਆਣੇ ਤੇ ਸੀ ਵੀ ਸੀਟ ਅਸੀਂ ਕੱਢ ਕੇ ਲਿਜਾਣੀ। ਭਾਜਪਾ ਦੀ ਸਮੁੱਚੀ ਸੈਂਟਰ ਦੀ ਟੀਮ ਤੇ ਪੰਜਾਬ ਦੇ 93, 94 ਜਿੰਨੇ ਵੀ ਐਮਐਲਏ ਆ, ਉੱਥੇ ਡੇਰੇ ਲਾਏ। ਆਮ ਆਦਮੀ ਪਾਰਟੀ ਦੀ ਨਿੱਕੀ ਤੋਂ ਵੱਡੀ ਚੇਅਰਮੈਨੀ ਦੇ ਜਿਹੜੇ ਚੇਅਰਮੈਨ ਸੀਗੇ, ਉਹਨਾਂ ਨੇ ਵੀ ਜਿਹੜੇ ਉੱਥੇ ਜਾ ਕੇ ਦਿਨ ਰਾਤ ਇੱਕ ਕੀਤਾ ਵੀ ਕਿਤੇ ਸਾਡੀ ਸਰਕਾਰ ਦੀ ਹੈਗੀ ਆ ਇਸ ਇਲੈਕਸ਼ਨ ਦੇ ਵਿੱਚ ਹਾਰ ਨਾ ਹੋ ਜੇ। ਹਜੇ ਤੱਕ ਕਿਸਮਤ ਬੰਦ ਆ। ਵੋਟਾਂ ਕੱਲ੍ਹ ਪੈ ਕੇ ਹਟੀਆਂ ਤੇ 23 ਤਰੀਕ ਨੂੰ ਹੈਗਾ ਜਿਹੜਾ ਉਹਦਾ ਨਤੀਜੇ ਆਉਣੇ ਆ। ਨਤੀਜੇ ਕਿਸੇ ਵੀ ਪਾਸੇ ਪਲਟ ਸਕਦੇ ਆ, ਕਿਉਂਕਿ ਟੱਕਰ ਹੈਗੀ ਜਿਹੜੀ ਕਾਂਗਰਸ ਨੇ ਵੀ ਬਹੁਤ ਵੱਡੀ ਟੱਕਰ ਹੈਗੀ ਜਿਹੜੀ ਉੱਥੇ ਲੁਧਿਆਣਾ ਦੇ ਵਿੱਚ ਜਿਹੜੀ ਆਮ ਆਦਮੀ ਪਾਰਟੀ ਨੂੰ ਦਿੱਤੀ ਹੈ ਤੇ ਆਮ ਆਦਮੀ ਪਾਰਟੀ ਉੱਥੇ ਬੁਖਲਾਈ ਪਈ ਸੀ। ਆਮ ਆਦਮੀ ਪਾਰਟੀ ਨੇ ਡੰਡ ਭੇਤ ਉੱਥੇ ਇਲੈਕਸ਼ਨ ਦੇ ਵਿੱਚ ਸਾਰਾ ਹੀ ਵਰਤਿਆ। ਪੈਸੇ ਤੋਂ ਲੈ ਕੇ ਤੁਸੀਂ ਵੀਡੀਓ ਚੈਨਲਾਂ ਤੇ ਵੀਡੀਓ ਦੇਖਦੇ ਆ ਵੀ ਉਹ ਰਾਸ਼ਨ ਦੀਆਂ ਕਿੱਟਾਂ ਦਿੱਤੀਆਂ, ਤਰ੍ਹਾਂ ਤਰ੍ਹਾਂ ਦੇ ਲਾਲਚ ਦਿੱਤੇ। ਇਹ ਸਾਰੀਆਂ ਸਰਕਾਰਾਂ ਕਰਦੀਆਂ ਆਉਂਦੀਆਂ। ਜਦੋਂ ਇਲੈਕਸ਼ਨ ਹੁੰਦਾ ਨਾ, ਜਦੋਂ ਵਕਾਰ ਦਾ ਸਵਾਲ ਹੋਵੇ ਸਰਕਾਰ ਦਾ, ਤੇ ਹਰ ਪਾਰਟੀ ਕਰਦੀ ਹੈ। ਪਿਛਲੀਆਂ ਜਿਹੜੀਆਂ ਦੋ ਪਾਰਟੀਆਂ ਸੀ, ਉਹਨਾਂ ਨੇ ਵੀ ਆਪਦੇ ਮੌਜੂਦਾ ਸਮੇਂ ਦੇ ਵਿੱਚ ਜਦੋਂ ਉਹ ਸੱਤਾ ਤੇ ਸੀ, ਉਦੋਂ ਇਹ ਕੰਮ ਕੀਤੇ ਆ। ਦੂਸਰੇ ਪਾਸੇ ਸੰਘਰਸ਼ੀ ਜਥੇਬੰਦੀਆਂ ਦਾ ਰੋਲ ਇਸ ਦੂਜਾ ਇਲੈਕਸ਼ਨ ਦੇ ਵਿੱਚ ਇਹ ਰਿਹਾ ਵੀ ਸਰਕਾਰ ਦੇ ਨੱਕ ਦੇ ਵਿੱਚ ਦਮ ਕਰ ਰੱਖਿਆ ਜਥੇਬੰਦੀਆਂ ਨੇ। ਹਰ ਜਗ੍ਹਾ ਆਪਦੇ ਹੱਕ ਬਣਾਉਣ ਦੇ ਲਈ ਇਹੀ ਟਾਈਮ ਹੁੰਦਾ ਵੀ ਸਰਕਾਰ ਦੇ ਕੰਨਾਂ ਤੱਕ ਜਮਹੂਰੀਅਤ ਜਥੇਬੰਦੀਆਂ ਦੀ ਜਾਂ ਕਿਸਾਨ ਜਥੇਬੰਦੀਆਂ ਦੀ ਆਵਾਜ਼ ਜਿਹੜੀ ਜਾਵੇ, ਲੁਧਿਆਣੇ ਡੇਰੇ ਲਾਏ। ਦੂਸਰੇ ਪਾਸੇ ਗੱਲ ਦੂਸਰੇ ਉਮੀਦਵਾਰਾਂ ਦੀ ਵੀ ਕਰਦੇ ਆਂ। ਅਕਾਲੀ ਦਲ ਨੇ ਵੀ ਚੰਗਾ ਇਲੈਕਸ਼ਨ ਲੜਿਆ। ਬਾਕੀ ਜਿਹੜੀ ਗੱਲ ਭਾਜਪਾ ਦੀ ਰਹੀ, ਭਾਜਪਾ ਜਿਹੜੀ ਹੈਗੀ ਆ, ਉਹ ਜਿਹੜੀ ਕਾਂਗਰਸ ਦੀ ਵੋਟ ਹੈਗੀ ਆ, ਕਾਂਗਰਸ ਦੀ ਵੋਟ ਨੂੰ ਡੈਮੇਜ ਕਰੂਗੀ। ਆਉਣ ਵਾਲੇ ਦਿਨਾਂ ਦੇ ਵਿੱਚ ਜਦੋਂ 23 ਤਰੀਕ ਨੂੰ ਨਤੀਜਾ ਆਉਂਦਾ, ਜੇ ਬਾਈ ਚਾਂਸ ਕਾਂਗਰਸ ਹਾਰਦੀ ਆ ਤੇ ਉਹ ਉਸ ਗੱਲ ਦਾ ਐਨਾਲਾਈਜ਼ ਕਰੂਗੀ ਕਾਂਗਰਸ ਵੀ ਸਾਨੂੰ ਜਿਹੜੀਆਂ ਭਾਜਪਾ ਵੋਟਾਂ ਲੈ ਗਈ, ਉਸ ਵੋਟਾਂ ਦਾ ਹੀ ਸਾਨੂੰ ਮਾਰ ਪਈ ਹੈ। ਬਾਕੀ ਨਤੀਜੇ ਦੱਸਣਗੇ ਵੀ ਕਾਂਗਰਸ ਬਾਜੀ ਮਾਰਦੀ ਹੈ ਜਾਂ ਆਮ ਆਦਮੀ ਪਾਰਟੀ ਆਪਦੀ ਸੱਤਾ ਫਿਰ ਤੋਂ ਕਾਇਮ ਰੱਖਣ ਦੇ ਵਿੱਚ ਇਹ ਕਾਮਯਾਬ ਹੋ ਜਾਂਦੀ ਆ। ਬਾਕੀ ਜਿਮਨੀ ਚੋਣ ਜਿਹੜੀ ਲੁਧਿਆਣੇ ਦੀ ਸੀ, ਇਹ ਭਗਵੰਤ ਸਿੰਘ ਮਾਨ ਦਾ ਵੀ ਵਕਾਰ ਦਾ ਸਵਾਲ ਬਣੀ ਹੋਈ ਸੀ।
ਭਗਵੰਤ ਸਿੰਘ ਮਾਨ ਨੇ ਵੀ ਡੇਰੇ 24 ਘੰਟੇ ਇੱਥੇ ਲਾਏ। ਤੇ ਬਾਕੀ ਆਉਣ ਵਾਲੇ ਦਿਨਾਂ ਦੇ ਵਿੱਚ 23 ਤਰੀਕ ਨੂੰ ਜਦੋਂ ਨਤੀਜਾ ਆਉਣਾ, ਉਦੋਂ ਕਿਹੜੇ ਪੱਖ ਦੇ ਵਿੱਚ ਨਤੀਜਾ ਆਊਗਾ, ਇਹ ਤਾਂ ਹੁਣ ਮਸ਼ੀਨਾਂ ਦੇ ਵਿੱਚ ਕੈਦ ਹੈਗੀ ਕਿਸਮਤ ਪਈ ਹੈ, ਇਹ ਉਦੋਂ ਹੀ ਦੱਸੂਗੀ। ਪਰ ਇਹ ਜਿਹੜੀ ਲੁਧਿਆਣਾ ਦੀ ਚੋਣ, ਜਿਮਨੀ ਚੋਣ ਰਹੀ ਆ, ਇਹ ਆਮ ਆਦਮੀ ਪਾਰਟੀ ਵਾਸਤੇ ਕੋਈ ਸੁਖਾਲਾ ਕੰਮ ਨਹੀਂ ਸੀ। ਆਮ ਆਦਮੀ ਪਾਰਟੀ ਦਾ ਇੱਥੇ ਅੱਡੀ ਚੋਟੀ ਦਾ ਜ਼ੋਰ ਲੱਗ ਗਿਆ, ਕਿਉਂਕਿ ਆਮ ਆਦਮੀ ਪਾਰਟੀ ਕਹਿੰਦੀ ਸੀ ਅਸੀਂ ਕੰਮ ਹੀ ਇੰਨਾ ਕਰਾਂਗੇ ਕਿ ਸਾਨੂੰ ਵੋਟ ਮੰਗਣ ਦੀ ਲੋੜ ਹੀ ਨਹੀਂ। ਉਹਨਾਂ ਦੇ ਇਹਨਾਂ ਦਾਅਵੇ ਵਾਅਦਿਆਂ ਦੀ ਇਹ ਜਿਹੜੀ ਜਨਤਾ ਨੇ ਹੈਗੀ ਜੇ ਪੋਲ ਖੋਲ੍ਹ ਕੇ ਰੱਖਤੀ ਆ ਤੇ ਆ ਸ਼ੀਸ਼ਾ ਵਿਖਾਤਾ ਜਿਮਨੀ ਚੋਣ ਦੇ ਅੰਦਰ। ਹਾਂ, ਜਿੱਤ ਸਕਦੀ ਆ, ਮੌਜੂਦਾ ਦੌਰ ਦੇ ਵਿੱਚ ਉਹਨਾਂ ਦੀ ਸਰਕਾਰ ਹੈਗੀ ਆ, ਆਮ ਆਦਮੀ ਪਾਰਟੀ ਜਿੱਤ ਸਕਦੀ ਆ, ਪਰ ਆਮ ਆਦਮੀ ਪਾਰਟੀ ਦਾ ਇੱਥੇ ਟਿੱਲ ਵਾਲਾ ਜ਼ੋਰ ਲੱਗ ਗਿਆ ਵੋਟਾਂ ਦੇ ਵਿੱਚ। ਇਹ ਜਿੱਤ ਹੈਗੀ ਜਿਹੜੀ ਦੇਖੋ 23 ਤਰੀਕ ਨੂੰ ਕਿਸ ਨੂੰ ਨਸੀਬ ਹੁੰਦੀ ਹੈ।